ਪਿੰਡ ਵਾਲਿਆਂ ਨੇ ਕਮਾਲ ਕਰਤੀ ਬਈ। ਆਹ ਸਮਾਰਟ ਮੀਟਰ ਜਿਹੜੇ ਪਿੰਡਾਂ ਦੇ ਵਿੱਚ ਲੱਗੇ ਹੁੰਦੇ ਆ, ਪਤੰਦਰ ਬੋਰੀ 'ਚ ਪਾਈ ਫਿਰਦੇ ਆ ਪਿੰਡ ਵਾਲੇ। ਪਤਾ ਨਹੀਂ ਕਾਊਂਟਰ ਤੇ ਕੱਢ ਕੱਢ ਧਰੀ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਮੀਟਰ ਹੋਣਗੇ ਬੋਰੀਆਂ 'ਚ ਪਾ ਕੇ ਬਈ ਆਹ ਚਿਣ ਤੇ ਕਾਊਂਟਰ ਤੇ ਹਨਾ। ਹੋ ਸਕਦਾ ਕੋਈ ਫਾਲਟ ਹੋਵੇ ਇਹਨਾਂ 'ਚ, ਇਹ ਨਹੀਂ ਪਤਾ ਵੀ ਕਿੱਥੇ ਦੀ ਵੀਡੀਓ ਆਪਣੇ ਕੋਲੇ ਆਈ ਸੀ, ਆਪਾਂ ਸ਼ੇਅਰ ਕੀਤੀ ਆ ਯਾਰ ਤੁਹਾਡੇ ਨਾਲ। ਆਹ ਦੇਖੋ, ਪਤੰਦਰ ਬੋਰੀ 'ਚ ਪਾਈ ਫਿਰਦੇ ਆ ਸਮਾਰਟ ਮੀਟਰ, ਸਾਰੇ ਲਾਹ ਕੇ ਛੱਡ ਤੇ। ਉਹ ਪਿੰਡ ਵਾਲਿਆਂ ਨੇ ਕਮਾਲ ਕਰਤੀ ਬਈ। ਆਹ ਸਮਾਰਟ ਮੀਟਰ ਜਿਹੜੇ ਪਿੰਡਾਂ ਦੇ ਵਿੱਚ ਲੱਗੇ ਹੁੰਦੇ ਆ, ਪਤੰਦਰ ਬੋਰੀ 'ਚ ਪਾਈ ਫਿਰਦੇ ਆ ਪਿੰਡ ਵਾਲੇ। ਪਤਾ ਨਹੀਂ ਕਾਊਂਟਰ ਤੇ ਕੱਢ ਕੱਢ ਧਰੀ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਮੀਟਰ ਹੋਣਗੇ ਬੋਰੀਆਂ 'ਚ ਪਾ ਕੇ ਬਈ ਆਹ ਚਿਣ ਤੇ ਕਾਊਂਟਰ ਤੇ ਹਨਾ। ਹੋ ਸਕਦਾ ਕੋਈ ਫਾਲਟ ਹੋਵੇ ਇਹਨਾਂ 'ਚ, ਇਹ ਨਹੀਂ ਪਤਾ ਵੀ ਕਿੱਥੇ ਦੀ ਵੀਡੀਓ ਆਪਣੇ ਕੋਲੇ ਆਈ ਸੀ, ਆਪਾਂ ਸ਼ੇਅਰ ਕੀਤੀ ਆ ਯਾਰ ਤੁਹਾਡੇ ਨਾਲ। ਆਹ ਦੇਖੋ, ਪਤੰਦਰ ਬੋਰੀ 'ਚ ਪਾਈ ਫਿਰਦੇ ਆ ਸਮਾਰਟ ਮੀਟਰ, ਸਾਰੇ ਲਾਹ ਕੇ ਛੱਡ ਤੇ। ਉਹ ਪਿੰਡ ਵਾਲਿਆਂ ਨੇ ਕਮਾਲ ਕਰਤੀ ਬਈ। ਆਹ ਸਮਾਰਟ ਮੀਟਰ ਜਿਹੜੇ ਪਿੰਡਾਂ ਦੇ ਵਿੱਚ ਲੱਗੇ ਹੁੰਦੇ ਆ, ਪਤੰਦਰ ਬੋਰੀ 'ਚ ਪਾਈ ਫਿਰਦੇ ਆ ਪਿੰਡ ਵਾਲੇ। ਪਤਾ ਨਹੀਂ ਕਾਊਂਟਰ ਤੇ ਕੱਢ ਕੱਢ ਧਰੀ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਮੀਟਰ ਹੋਣਗੇ ਬੋਰੀਆਂ 'ਚ ਪਾ ਕੇ ਬਈ ਆਹ ਚਿਣ ਤੇ ਕਾਊਂਟਰ ਤੇ ਹਨਾ। ਹੋ ਸਕਦਾ ਕੋਈ ਫਾਲਟ ਹੋਵੇ ਇਹਨਾਂ 'ਚ, ਇਹ ਨਹੀਂ ਪਤਾ ਵੀ ਕਿੱਥੇ ਦੀ ਵੀਡੀਓ ਆਪਣੇ ਕੋਲੇ ਆਈ ਸੀ, ਆਪਾਂ ਸ਼ੇਅਰ ਕੀਤੀ ਆ ਯਾਰ।